ਇਹ ਵੈਰਾਈਟੀ ਜੇ ਜ਼ਿਆਦਾ ਪਾਣੀ ਵੀ ਖੜ੍ਹਦਾ ਵਾ ਖੇਤ ਦੇ ਵਿੱਚ ਤਾਂ ਇਹਦੇ ਵਿੱਚ ਪੀਲਾਪਣ ਦੀ ਸਮੱਸਿਆ ਜਮ੍ਹਾਂ ਨਹੀਂ ਆਉਂਦੀ। ਕੱਲ ਸਾਰਿਆਂ ਨੂੰ ਕਿਸਾਨ ਵੀਰਾਂ ਨੂੰ ਅਸੀਂ ਇਸ ਵਾਰ vijeta ਛੱਬੀ ਮੂੰਗੀ ਦੀ ਬਜਾਂਦ ਕਰੀ ਤੇ ਇਹਦੀ ਸਭ ਤੋਂ ਵੱਧ ਖਾਸੀਅਤ ਪਹਿਲਾਂ ਤਾਂ ਇਹ ਆ ਤੇ ਇਹ ਵੈਰਾਈਟੀ ਜੇ ਜ਼ਿਆਦਾ ਪਾਣੀ ਵੀ ਖੜ੍ਹਦਾ ਵਾ ਖੇਤ ਦੇ ਵਿੱਚ ਤਾਂ ਇਹਦੇ ਵਿੱਚ ਪੀਲਾਪਣ ਦੀ ਸਮੱਸਿਆ ਜਮ੍ਹਾਂ ਨਹੀਂ ਆਉਂਦੀ। ਤੇ ਨੰਬਰ ਦੋ ਤੇ ਜਿਹੜੀ ਇਹਦੀ ਫਲੀਆਂ ਦੀ ਕੁਆਲਿਟੀ ਆ ਉਹ ਪ੍ਰੋਪਰ ਸਾਈਜ਼ ਆ ਤੇ ਗੁੱਛੇਦਾਰ ਫਲੀਆਂ ਨੇ ਸਾਰੀਆਂ। ਤੇ ਦੂਜੀਆਂ ਵੈਰਾਈਟੀਆਂ ਨਾਲੋਂ ਇਹਦਾ ਔਸਤਨ ਡੇਢ ਤੋਂ ਦੋ ਕੁਆਂਟਲ ਝਾੜ ਵੱਧ ਆ। ਇਹ ਦਸ ਕੁਆਂਟਲ ਨਿਕਲਣ ਦੀ ਇਹ ਸਮਰੱਥਾ ਰੱਖਦੀ ਹੈ, ਕਿਉਂਕਿ ਸਾਢੇ ਅੱਠ ਨੌ ਕੁਆਂਟਲ ਇਹ ਐਵਰੇਜ ਇਹਦੀ ਆ ਰਹੀ ਹੈ ਐਤਕੀ, ਉਹ ਵੀ ਮਾੜੇ ਸਮੇਂ ਦੇ ਵਿੱਚ, ਜਦ ਕਿ ਦੂਜੀਆਂ ਵੈਰਾਈਟੀਆਂ ਸਾਰੀਆਂ ਪੰਜ ਛੇ ਤੇ ਖੜ੍ਹ ਗਈਆਂ, ਇਹ ਫੇਰ ਵੀ ਅੱਠ ਪਲੱਸ ਆ ਰਹੀ ਹੈ ਇਹਦੀ। ਤੇ ਬਾਕੀ ਇੱਕ ਵਾਰੀ ਸਾਰਿਆਂ ਨੂੰ ਮੈਸੇਜ ਇਹੀ ਆ ਵੀ ਇੱਕ ਵਾਰੀ ਚਾਹੇ ਕਿਸੇ ਨੇ ਬਹੁਤਾ ਨਹੀਂ ਬੀਜਣਾ ਤਾਂ ਥੋੜ੍ਹਾ ਰਕਬਾ ਇਹ ਵੈਰਾਈਟੀ ਹੈ ਜਿਹੜੀ vijeta ਛੱਬੀ, ਇਹਦੀ ਲਾ ਕੇ ਦੇਖੋ ਤੇ ਰਿਜ਼ਲਟ ਤੁਹਾਨੂੰ ਆਪੇ ਪਤਾ ਲੱਗਣਗੇ, ਚਾਹੇ ਥੋੜ੍ਹੇ ਰਕਬੇ 'ਚ ਟਰਾਈ ਕਰ ਲਓ ਤੇ ਦੂਜੀਆਂ ਵੈਰਾਈਟੀਆਂ ਨਾਲੋਂ ਕਿਤੇ ਜ਼ਿਆਦਾ ਵਧੀਆ ਵਾ, ਕਿਤੇ ਜ਼ਿਆਦਾ। ਸਾਡਾ ਇਹ ਪਰਸਨਲ ਤਜਰਬਾ ਵਾ।